ਮੇਰਾ ਨਾਮ ਜੀ ਬੂਤਾ ਸਿੰਘ ਹੈ ਡਾਂਟੇ ਵਾਲਾ ਥਾਣੇ ਵੇਰ ਕੇ ਲੱਗਾ ਮੈਂ। ਅੱਛਾ ਕੀ ਗੱਲ ਹੋਈ ਆਪਾਂ? ਗੱਲ ਤਾਂ ਸਰ ਜੀ ਮੈਨੂੰ ਵੀ ਨਹੀਂ ਪਤਾ ਲੱਗਾ ਮੇਰੇ ਗੱਡੀ ਇਹ ਬੰਦੇ ਹੀ ਪੰਜ ਨੇ ਹੀ। ਤਿੰਨ ਮੋਟਰਸਾਈਕਲ ਹੀ ਹਨ ਕੋ। ਇਹਨਾਂ ਮੇਰੇ ਨਾਲ ਅੱਗੇ ਪਹਿਲਾਂ ਆਣ ਕੇ ਗੱਡੀ ਦੇ ਬਰਾਬਰ ਤੇ ਆ ਕੇ ਮੇਰੇ ਸੀਸੇ ਦੇ ਹੱਥ ਮਾਰਿਆ ਸੀਸੇ ਦੇ ਹੱਥ ਮਾਰਿਆ ਜੋਂ ਤਾਂ ਮੈਂ ਗੱਡੀ ਨਹੀਂ ਡੱਕੀ ਮੈਨੂੰ ਪਤਾ ਨਹੀਂ ਬੰਦੇ ਵਾਂ ਜਾਣਦਾ ਨਹੀਂ। ਇਹਨਾਂ ਮੇਰੇ ਗੱਡੀ ਮੋਟਰਸਾਈਕਲ ਕਰਤੇ ਜਦੋਂ ਗੱਡੀ ਮੋਟਰਸਾਈਕਲ ਕਰਦਾ ਮੈਂ ਗੱਡੀ ਛੇੜਦੀ ਕੱਲੀ ਫਿਰ ਇਹਨਾਂ ਗੱਡੀ ਮੋਟਰਸਾਈਕਲ ਕਰਤੇ ਮੈਂ ਫਿਰ ਗੱਡੀ ਛੇੜਦੀ ਕੱਲੀ ਇਹਨਾਂ ਫਿਰ ਮ ਜਦੋਂ ਮਟਰ ਗਾੜੀ ਕਰਤੇ ਤੇ ਇਹਨਾਂ ਨੇ ਬਿਲਕੁਲ ਗਾੜੀ ਕਰਤੇ ਮੈਨੂੰ ਗੱਡੀ ਡੱਕਣੀ ਪਈ ਮੈਂ ਗੱਡੀ ਡੱਕ ਕੇ ਥੱਲੇ ਉਤਰਿਆ ਤੇ ਇਹਨਾਂ ਨੇ ਦੋਦਾ ਵੇਖਿਆ ਵੀ ਮੇਰੇ ਕੋਲ ਪੈਟਰੋਲ ਮੈਂ ਪੈਟਰੋਲ ਕੱਢਿਆ ਮੈਂ ਜਾਣਦਾ ਨਹੀਂ ਬੰਦਿਆਂ ਨੂੰ ਇਹਨਾਂ ਨੇ ਮੇਰੇ ਪੈਟਰੋਲ ਖੋਣ ਦੀ ਕੋਸ਼ਿਸ਼ ਕੀਤੀ ਜਿਹੜਾ ਉਹਦੇ ਵਿੱਚ ਮੇਰੇ ਰੌਂਦ ਵੀ ਤਿੰਨ ਉੱਥੇ ਡੇਪੇ ਪਰ ਪੈਟਰੋਲ ਤਾਂ ਨਹੀਂ ਮੈਂ ਖੋਣ ਦਿੱਤਾ ਉਹਨਾਂ ਜਦੋਂ ਬੰਦੇ ਪਬਲਿਕ ਦੇ ਹੋਰ ਲੱਗੇ ਹੋਏ ਟਾਈਪ ਹੋ ਗਏ ਇਹਨਾਂ ਨੂੰ ਆਖੇ ਮਨ ਲੋ ਕੋਸ਼ਿਸ਼ ਕੀਤੀ ਉਹਨਾਂ ਛਡੌਤੀ ਜਦੋਂ ਵੇਖਿਆ ਵੀ ਮਨ ਲਾਜਮਾ ਇਹ ਉਸ ਕਰਕੇ ਮੇਰਾ ਥੋੜਾ ਜਿਹਾ ਬਚਾਅ ਹੋ ਗਿਆ ਜਿਹੜਾ ਮੈਂ ਇਹਨਾਂ ਦਾ ਜਿਹੜਾ ਫੇਰ ਉਹਨਾਂ ਜਿਹਨਾਂ ਪੀਸੀਆਰ ਵਾਲੇ ਮੁਲਾਜ਼ਮ ਆ ਗਏ ਜਿਹਨਾਂ ਪੀਸੀਆਰ ਵਾਲੇ ਆਉਂਦੀ ਮਤ ਤਾਂ ਫੇਰ ਇਹਨਾਂ ਨੂੰ ਮੈਂ ਜਾ ਕੇ ਅਗਲੇ ਬੰਨੇ ਫੇਰ ਇੱਕ ਮੋਟਰਸਾਈਕਲ ਇਹਨਾਂ ਦਾ ਸੁੱਟਿਆ ਇੱਕ ਬੰਦਾ ਫੜਿਆ ਇਹਨਾਂ ਦਾ ਆਹ ਗੱਲ ਹੋਈ ਸਿਰਫ ਉਹ ਨਸ਼ੇੜੀ ਸੀ ਜਾਂ ਕਿੰਨੇ ਕੁ ਮਰਸੀ ਬੰਦੇ ਨੇ ਜਿਹੜਾ ਮੈਂ ਉਮਰ ਤਾਂ ਸਾਰਾ ਉਹਨੇ ਰਾਜਾ ਹੋਇਆ ਇਹ ਪਤਾ ਨਹੀਂ ਲੱਗਣਦਿਆ ਸੀ ਮੈਨੂੰ ਵੀ ਥੋੜਾ ਰੌਲ ਬੋਲਾ ਇਹ ਮੁੰਡੇ ਹੀ ਅੱਜ ਜੰਗ ਮੁੰਡੇ ਹੀ ਕੋਈ ਗੱਲ ਨਹੀਂ ਏਡੀ ਸਮਝਦੇ ਨਹੀਂ ਜੇ ਅਗਰ ਸਰ ਪੰਜਾਬ ਪੁਲੀਸ ਹੀ ਸੇਵ ਨਹੀਂ ਤੇ ਬਾਕੀ ਲੋਕਾਂ ਦਾ ਕੀ ਹੋਊਗਾ ਸਮਝਦੇ ਸਰ ਗੱਲ ਤਾਂ ਇਹ ਆ ਨਾ ਜਿਆਦਾ ਹੋਵੇ ਨਾ ਆਪਾਂ ਕਿਸੇ ਨਾਲ ਮਾੜੀ ਚੰਗੀ ਕੀਤੀ ਹੋਵੇ ਕਿਸੇ ਨਾਲ ਮਾੜੀ ਚੰਗੀ ਨਹੀਂ ਕੀਤੀ ਮੈਂ ਕਿਸੇ ਨੂੰ ਜਾਣਦਾ ਹੀ ਨਹੀਂ ਉਹਨਾਂ ਬੰਦਿਆਂ ਨੂੰ ਕੌਣ ਬੰਦੇ ਕੌਣ ਨਹੀਂ ਇਹ ਤਾਂ ਆਪਣਾ ਮਹਿਕਮੇ ਦਾ ਕੰਮ ਕਰਦੇ ਆ ਕੋਈ ਕਰਨੀ ਇਹੋ ਜੀ ਜਿਹੜਾ ਵੀ ਮਹਿਕਮੇ ਦਾ ਕੰਮ ਹੰਦਾ ਕਰਨਾ ਹੀ ਪੈਂਦਾ ਜੀ ਇੱਛਾ ਨਹੀਂ ਆ ਕਿ ਕਿਸੇ ਕਿਸੇ ਦਾ ਕੰਮ ਹੋਵੇ ਤੇ ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਵੀ ਉਹ ਕੰਮ 'ਚ ਕੋਈ ਮੇਰੇ ਨਾਲ ਵਾਅਦਾ ਘਟਾ ਹੋਇਆ ਜਾਂ ਵਹਿ ਇਹਨੂੰ ਕੋਈ ਸਮਝ ਹੀ ਨਹੀਂ ਲੱਗੀ ਸਰ ਇਸ ਗੱਲ ਕਿੰਨੇ ਕਿਲੋ ਦਾ ਟਾਈਮ ਸਰ ਟਾਈਮ ਤਾਂ ਸਰ ਕੋਈ ਹੈਗਾ ਸੀ 9:30 ਦਾ ਟਾਈਮ ਹੈਗਾ ਸੀ ਸਰ ਤੁਸੀਂ ਡਿਊਟੀ ਤੋਂ ਆਪਣੇ ਘਰ ਆ ਰਹੇ ਸੀ ਹਾਂਜੀ ਹਾਂਜੀ ਕਿਹੜੀ ਜਗ੍ਹਾ ਤੇ ਸਰ ਵਾਰਦਾਤ ਹੋਈ ਹੈ ਜਿਹੜੀ ਇਹ ਵਾਰਦਾਤ ਜੀ ਬਿਲਕੁਲ ਆਪਣਾ ਜਦੋਂ ਮੈਂ ਪੋਲ ਮੁੜਿਆ ਨਾ ਆਪਣਾ ਬੇਰਕਾ ਪੁਲ ਤੋਂ ਮੁੜਿਆ ਇੱਧਰ ਨੂੰ ਆਪਣਾ ਥੀਰੀ ਕੇਂਦ ਕੋਤਵਰੀਆ ਨੂੰ ਤੇ ਉੱਥੇ ਅਗਲੇ ਬੰਨੇ ਪੁਲ ਦੇ ਬਿਲਕੁਲ ਪੁਲ ਜਿੱਥੇ ਖਤਮ ਹੁੰਦਾ ਉੱਥੇ ਆ ਕੇ ਪੁਲ ਤੋਂ ਪਿੱਛੇ ਹੀ ਹੋ ਗਈ ਉੱਥੇ ਵਾਰਦਾਤ ਹਾਂਜੀ ਕੀ ਤਾਂ ਮਤਲਬ ਸਰ ਜਿਹੜੇ ਮੁੰਡੇ ਸੀ ਉਹ ਤੁਹਾਡੇ ਪਿੱਛੋਂ ਦੇ ਪਿੱਛੇ ਲੱਗੇ ਸੀ ਹਾਂ ਪਿੱਛੇ ਲੱਗੇ ਆਏ ਸਨ ਅੱਛਾ ਪ੍ਰਯੋਗ ਅਧਿਕਾਰੀ ਵੀ ਚਲੋ ਆਪਣੀ ਕੋਈ ਨਿੱਜੀ ਤਾਂ ਦਖਲ ਨਹੀਂ ਕੀਤਾ ਪਰ ਇਹਨਾਂ ਨੇ ਇੱਕ ਕਾਰਵਾਈ ਕੀਤੀ ਮੇਰਨਾ ਇਹੋ ਜਿਹਾ ਕਾਂਡ ਕੀਤਾ ਕਿਉਂ ਕੀਤਾ ਮੇਰਨਾ ਸਰ ਇਸ ਬਾਰੇ ਤੁਸੀਂ ਆਪਣੇ ਮੈਕਮੇਰੇ ਬੰਦੇ ਨੂੰ ਅਫਸਰਾਂ ਨੂੰ ਦੱਸ ਹਾਂਜੀ ਮੈਂ ਐਸਐਚਓ ਸਾਹਿਬ ਸਦਰਨਾ ਨੂੰ ਇਨਫਾਰਮ ਹੋ ਗਿਆ ਸਦਰ ਐਸਐਚਓ ਸਾਹਿਬ ਮਿਲ ਗਏ ਸੀ ਆਪਣੇ ਐਸਐਚਓ ਮੇਰਕੇ ਨਾਲ ਵੀ ਗੱਲ ਹੋ ਗਈ ਸਰ ਸਾਰਿਆਂ ਨਾਲ ਮਿਲ ਗਏ ਸੀ ਤੇ ਜੇ ਕਰਕੇ ਮੈਂ ਉਹਨਾਂ ਆਪਣੇ ਸਰ ਉਹਨਾਂ ਨੇ ਇੱਕੋ ਬੰਦਾ ਕਾਬੂ ਕੀਤਾ ਗਿਆ ਇੱਕ ਬੰਦਾ ਕਾਬੂ ਕੀਤਾ ਤੇ ਦੋ ਉਹਨਾਂ ਦੇ ਮੋਟਰਸਾਈਕਲ ਵੀ ਜਿਹੜੇ ਕਾਬੂ ਦਿੱਤੇ ਸੀ ਬਹੁਤ ਸਾਧ ਦਿੱਤਾ ਕਬਰੀ ਨੇ ਸਾਧ ਦਿੱਤਾ ਬਹੁਤ ਪਾਵਲਿਕ ਨੇ ਬਹੁਤ ਸਾਧਾ ਸਾਡੇ ਪੀਸੀਆਰ ਸਤਰਾ ਵਾਲਿਆ ਬਹੁਤ ਸਾਧਾ ਅੰਸਰ ਇੱਕ ਤੁਹਾਡਾ ਵੀਰ ਕੇ ਮੁਲਾਜ਼ਮ ਬੁੱਟਾ ਸਿੰਘ ਜਿਹਦੇ ਤੇ ਡਿਊਟੀ ਦਾ ਮਾਦਿਆਂਦੇ ਆਪਣੇ ਘਰ ਤੇ ਹਮਲਾ ਕੀਤਾ ਗਿਆ ਨੋਜ਼ਮ ਕੀ ਸਰਸਰਾਣਾ ਮਾਮਲਾ ਹੈ ਵੀ ਵੈਰੀਫਾਈ ਕਰ ਰਿਹਾ ਜੀ ਆਂਦਾ ਵੀ ਮੇਰੇ ਮਗਰ ਲੱਗੇ ਮੁੰਡੇ ਮੋਟਰਸਾਈਕਲ ਤੇ ਜਿਨ੍ਹਾਂ ਕਾਰ ਤੇ ਹੱਥ ਮਾਰਿਆ ਤੇ ਜਿਨ੍ਹਾਂ ਨੂੰ ਮੈਂ ਕਿਹਾ ਕਿ ਕਿਹੜੀ ਗੱਲ ਮਾਰਿਆ ਵੀਕਰ ਮੇਰੇ ਨਾਲ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਬਾਕੀ ਤਫਤੀਸ਼ ਬਿਆਨ ਲੈ ਕੇ ਤਫਤੀਸ਼ ਕਰਕੇ ਪੂਰੀ ਮੁਕੰਮਲ ਕਰਕੇ ਤੇ ਜਿਹੜੀ ਬੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਸਰ ਸਮਝਦੇ ਨਹੀਂ ਅਗਰ ਜੇ ਮੁਲਾਜ਼ਮ ਨਹੀਂ ਸੇਫਟ ਬਕ ਲੋਕਾਂ ਦਾ ਕੀ ਹੋਗਾ ਨਹੀਂ ਤੇ ਮਾੜੀ ਗੱਲ ਉਹ ਨਾਲ ਦੀ ਜਿੰਨਾ ਨਾ ਕੀਤੀ ਆ